ਭਗਵੰਤ ਮਾਨ ਬੈਟ ਤੇ ਜਿਹਕੇ ਗੋਲੀਆਂ ਚਲਾਉਂਦਾ ਹੈਗਾ ਤਾਂ ਕੋਈ ਕੁਝ ਨਹੀਂ ਬੋਲਦਾ ਮਤਲਬ ਇਹਨਾਂ ਨੂੰ ਸਭ ਕੁਝ ਮਾਫ ਹੈਗਾ ਭਾਵੇਂ ਕਾਲਟਰ ਸਾਹਿਬ ਨੇ ਹਮਲੇ ਕਰਨ ਭਾਵੇਂ ਇਥੇ ਕਮਦਨ ਨਾਤਕੁਸ਼ੀ ਕਰਨ ਭਾਵੇਂ ਕੋਸ਼ਿਸ਼ੋ ਅੱਜ ਗੁਰੂ ਘਰ ਚ ਤੇ ਸਾਫ ਕਰਕੇ ਤੇ ਦੇ ਕਰਕੇ ਕਿਸੇ ਦੇ ਘਰ ਕੇ ਕੋਈ ਐਕਸ਼ਨ ਹੀ ਨਹੀਂ ਮੁੱਖ ਮੰਤਰੀ ਭਗਵੰਤ ਸਬਾਨ ਪੰਜਾਬ ਕੋਲੋਂ ਤੇਜਾ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਜੇ ਨਹੀਂ ਤੇ ਜਾ ਤਾਂ ਉਹ ਕੋਸ਼ਿਸ਼ ਤੇ ਖਰਾਬ ਅੱਜ ਤੱਕ ਹੀ ਐਕਸ਼ਨ ਕਿਉਂ ਨਹੀਂ ਹੋਇਆ ਹਾਂ ਇਹਨਾਂ ਦਾ ਘਟ ਚੋੜ ਹੋ ਗਿਆ ਕਾਂਗਰਸ ਤੋ ਹੁਣ ਬੋਲੂਗੀ ਨਹੀਂ ਲੇਕਿਨ ਉਹ ਕਿਥੇ ਸਾਰੇ ਜਿਹੜੇ ਧਰਨੇ ਲਾਉਂਦੇ ਸੀਗੇ ਹੁਣ ਤੇ ਕਰ ਕੋਈ ਐਕਸ਼ਨ ਨਹੀਂ ਕੋ ਐਕਸ਼ਨ ਮੰਗ ਵੀ ਨਹੀਂ ਰਹਾ ਸਾਡੇ। ਤੇ ਲਾਵਾ ਕੋਈ। 23 ਨਵੰਬਰ 2023 ਨੂੰ ਗੁਰਦੁਆਰਾ ਸ੍ਰੀ ਅਕਾਲ ਬੂੰਗਾ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਪੰਜਾਬ ਪੁਲਿਸ ਵੱਲੋਂ ਮਰਿਆਦਾ ਦਾ ਨਿਰਾਦਰ ਕੀਤਾ ਗਿਆ ਤੇ ਗੋਲੀਆਂ ਚਲਾਈਆਂ ਗਈਆਂ। ਇਸ ਘਟਨਾ ਨੇ ਸਿੱਖ ਕੌਮ ਦੇ ਹਿਰਦੇ ਬਲਉਂਦਰੇ ਨੇ। ਲੇਕਿਨ ਸੂਬੇ ਦੀ ਮਾਨ ਸਰਕਾਰ ਇਸ ਮਾਮਲੇ ਲਈ ਨਾਤਾ ਸੰਜੀਦਾ ਵੀਖਾਈ ਦੇ ਰਹੀ ਹੈ ਤੇ ਨਾ ਹੀ ਇਨਸਾਫ ਦੇਣ ਦੀ ਕੋਈ ਕੋਸ਼ਿਸ਼ ਕਰ ਰਹੀ ਹੈ। ਅਜਿਹੇ ਵਿੱਚ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ ਜੋ ਇਨਸਾਫ ਦੇ ਲਈ ਪੈਰਵਾਈ ਕਰ ਰਿਹਾ ਹੈ ਇਹ ਕਹਿੰਦੇ ਹੋਏ ਅਕਾਲੀ ਆਗੂ ਤੇ ਸੰਸਦ ਹਰਸਿਮਰਤ ਕੌਰ ਬਾਦਲ ਨੇ ਪੰਜਾਬ ਦੀ ਮਾਨ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਹੈ ਨਹੀਂ ਬੜੇ ਦੁੱਖ ਦੀ ਗੱਲ ਹੈ ਜੀ ਸਾਰੇ ਪੰਜਾਬ ਨੇ ਸਾਰੀ ਦੁਨੀਆ ਨੇ ਦੇਖਿਆ ਤਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦੇ ਹਾਰੇ ਚ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਵਿੱਚ ਜਿੱਤੇ ਗੁਰੂ ਸਾਹਿਬ ਦੀ ਆਪ ਚਰਲੂ ਧਰਤੀ ਹੈ ਅੰਮ੍ਰਿਤ ਵੇਲੇ ਚ ਨਿਤਨੇਮ ਕਰਦੀ ਹੋਈ ਸੰਗਤਾਂ ਦੇ ਉੱਤੇ ਬੋਲਚੂ ਭੇਜਦਾ ਬੂਟਾ ਦੇ ਨਾਲ ਆਟੋਮੈਟਿਕ ਰੈਸਲਾ ਦੇ ਨਾਲ ਅਥਰੂ ਗੈਸਾ ਦੇ ਨਾਲ ਗੁਰਦੁਆਰਾ ਸਾਹਿਬ ਤੇ ਅਥਰੂ ਗੈਸ ਫਿਰੇ ਠਾ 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 ਗੁੰਨੀਆਂ ਵਧੀਆਂ ਵਧੀਆਂ ਇੱਕ ਬੰਦਾ ਸ਼ਹੀਦ ਵੀ ਹੋ ਗਿਆ ਗੁਰੂ ਸਾਹਿਬ ਗੁਰੂ ਰੰਗ ਸਾਹਿਬ ਦਾ 파ਠ ਵੀ ਖੰਡਨ ਹੋ ਗਿਆ ਤੇ ਹੈਰਾਨੀ ਦੀ ਗੱਲ ਕੀ ਜਿਹੜੇ ਆਪ ਨੂੰ ਬੜਾ ਧਾਰਮਿਕ ਦਿਖਾਉਂਦੇ ਸੀ ਬੇਅਦਬੀਆ ਦੀ ਗੱਲ ਕਰਦੇ ਸੀ ਕਿਸੇ ਨੇ ਮੂੰਹ ਤੱਕ ਨਹੀਂ ਖੋਲਿਆ ਤੇ ਪੰਜਾਬ ਪੁਲਿਸ ਨੂੰ ਭੇਜਦਾ ਕੌਣ ਹੈ ਕਿਦੇ ਇਸ਼ਾਰੇ 'ਚ ਪੁਲਿਸ ਜਾਂਦੀ ਹੈ ਕਿ ਜੇ ਇੰਦਰਾ ਗਾਂਧੀ ਵੇਰਾ ਇਸ਼ਾਰੇ ਤੇ ਫੌਜ ਤੇ ਪੁਲਿਸ ਦਰਬਾਰ ਸਾਹਿਬ ਤੇ ਜਾ ਕੇ ਕਾਲਪਤ ਸਰਬ ਤੇ ਹਮਲੇ ਕੀਤੇ ਗੁਰਗੰガル ਜੀ ਨੂੰ ਉੱਤੇ ਗੋਲੀਆਂ ਚ ਲਾਈਆਂ ਤੇ ਹੁਣ ਅੱਜ ਦੀ ਸੂਬੇ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਪੁਲਿਸ ਨੂੰ ਤੇ ਦਾ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਜੇ ਨਹੀਂ ਭੇਜਾ ਤਾਂ ਉਹਨ ਪੁਲਿਸ ਤੇ ਅਫਸਰਾਂ ਦੇ ਖਿਲਾਫ ਅੱਜ ਤਾਈਂ ਐਕਸ਼ਨ ਕਿਉਂ ਨਹੀਂ ਹੋਇਆ ਅੱਜ ਤਾਈਂ ਪੱਤਾ ਦਰਜ ਕਿਤੇ ਖਿਲਾਫ ਕਿਉਂ ਨਹੀਂ ਹੋਇਆ ਕਿ ਕਿਸੇ ਵਿਰੋਧੀ ਪਾਰਟੀ ਹਾਂ ਇਹਨਾਂ ਦਾ ਗੱਠ ਜੋੜ ਹੋ ਗਿਆ ਹੈ ਕਾਂਗਰਸ ਤਾਂ ਹੁਣ ਬੋਲੂਗੀ ਨਹੀਂ ਲੇਕਿਨ ਉਹ ਕਿੱਥੇ ਸਾਰੇ ਜਿਹੜੇ ਧਰਨੇ ਲਾਉਂਦੇ ਸੀਗੇ ਜਿਹੜੇ ਬਾਬੇ ਧਰਨੇ ਲਾ ਕੇ ਗੁਰੂ ਸਾਹਿਬ ਦੀ ਵੱਡੀ ਗੱਲਾਂ ਕਰਦੇ ਸੀਗੇ ਜਿਹੜੇ ਅੱਜ ਵੀ ਜਾ ਕੇ ਕਿਸੇ ਦਾ ਖੰਡ ਪਾੜ ਸਖਾਂਦੇ ਕਿ ਕੋਲ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਖੰਡਨ ਹੋਇਆ ਗੁਰੂ ਸਾਹਿਬ ਦੇ ਅਵਤਾਰ ਵਿਹਾੜੇ ਚ ਸultanpur Lodi ਦੀ ਧਰਤੀ 'ਚ ਅੰਮ੍ਰਿਤ ਵੇਲੇ ਗੋਲੀਆਂ ਚੱਲੀਆਂ ਨੇ ਲੇਕਿਨ ਫਕਾਲੀ ਦਲ ਦੇ ਖਰਾਬ ਕੋਈ ਬੋਲ ਤੱਕ ਨਹੀਂ ਰਿਹਾ ਹੈਗਾ ਕਿਸੇ ਪੁਲਿਸ ਦੇ ਖਰਾਬ ਕੋਈ ਐਕਸ਼ਨ ਨਹੀਂ ਕੋ ਐਕਸ਼ਨ ਮੰਗ ਵੀ ਨਹੀਂ ਰਿਹਾ ਸਾਡੇ ਇਲਾਵਾ ਕੋਈ ਮੈਂ ਕਹਿੰਦੀ ਆ ਕਿ ਲੋਕਾਂ ਨੂੰ ਇਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ ਹੈ ਕਿ ਜਿਹੜੇ ਮੁਖੌਤੀ-ਖੌਤੀ ਸਾਰੇ ਹੁੰਦੇ ਨੇ ਇਕੱਠੇ ਨੇ ਸਾਰੇ ਇਕੱਲੇ ਅਕਾਲੀ ਦਲ ਨੂੰ ਭੰਡਣ ਵਾਸਤੇ ਤੇ ਜਿੱਥੇ ਮੂੰਹ ਖੋਲਣਾ ਚਾਹੀਦਾ ਹੈ ਜਿੱਥੇ ਧਰਮ ਦੀ ਰੱਖਿਆ ਦੀ ਗੱਲ ਆਉਂਦੀ ਹੈ ਉੱਥੇ ਸਾਰੇ ਇਕੱਠੇ ਹੋ ਕੇ ਮੂੰਹ ਖੋਲਦੇ ਨਹੀਂ ਹੈਗੇ ਇਹਦਾ ਬਹੁਤ ਵੱਡਾ ਦੁੱਖ ਹੈ ਤੇ ਮੈਂ ਉਮੀਦ ਕਰਦੀ ਆ ਕਿ ਅਤਾਕਤ ਸਾਹਿਬ ਤੋਂ ਉਹਨਾਂ ਦੀ ਅਗਵਾਈ ਦੇ ਹੇਠ ਜਿਹੜੀ ਕਮੇਟੀ ਬਣੀ ਉਹਨਾਂ ਨੇ ਰਿਪੋਰਟ ਪੇਸ਼ ਕੀਤੀ ਹੈ ਜ਼ਰੂਰ ਸਿੰਘ ਸਾਹਿਬ ਕੋਈ ਆਦੇਸ਼ ਦੇਣਗੇ ਸਿੱਖ ਕੌਮ ਨੂੰ ਜਗਾਂ ਨਾਸਤੇ ਤੇ ਲੋਕਾਂ ਦੀ ਜ਼ਮੀਰਾਂ ਜਾਗਣ ਭਾਵੇਂ ਧਰਮੰਦਰ ਸਾਹਿਬ ਦੇ ਸਚਖੰਡ ਸਾਹਿਬ ਦੇ ਜਾ ਕੇ ਇੱਕ ਮੁੰਡਾ ਹਮਲਾ ਕਰ ਦਿੰਦਾ ਹੈ ਕਾਂਗਰਸ ਸਰਕਾਰ ਨੇ ਉਹਦਾ ਵੀ ਕੁਝ ਪਤਾ ਨਹੀਂ ਕਰਾਇਆ ਬਲਕਿ ਉਹਦਾ ਸੰਸਕਾਰ ਕਰਕੇ ਸਾਰੇ ਸਬੂਤ ਮਟਾ ਦਿੱਤੇ ਇਹ ਭਗਵੰਤ ਮਾਨ ਬੈਟ ਭੇਜ ਕੇ ਗੋਲੀਆਂ ਚਲਾਉਂਦਾ ਹੈਗਾ ਤਾਂ ਕੋਈ ਕੁਝ ਨਹੀਂ ਬੋਲਦਾ ਮਤਲਬ ਇਹਨਾਂ ਨੂੰ ਸਭ ਕੁਝ ਮੌਸ ਹੈਗਾ ਭਾਵੇਂ ਅਕਾਲ ਤਖਤ ਸਾਹਿਬ ਤੇ ਹਮਲੇ ਕਰਨ ਭਾਵੇਂ ਸਿੱਖ ਕੌਮ ਦਾ ਨਸਲ ਕੁਸ਼ੀ ਕਰਨ ਭਾਵੇਂ ਪੁਲਿਸ ਨੂੰ ਅੱਜ ਗੁਰ ਘਰ ਚੇ ਪੇਸ਼ ਤਾਂ ਕਰਕੇ ਸਦੇ ਘਰ ਚੇ ਪੇਸ਼ ਦੇਣਗੇ ਕੋਈ ਐਕਸ਼ਨ ਹੀ ਨਹੀਂ ਤੇ ਜੋ ਲੋਕੀ ਇਹਨਾਂ ਨੂੰ ਜਵਾਬ ਨਹੀਂ ਜਵਾਬ ਨਹੀਂ ਮੰਗਣਗੇ ਤਾਂ ਪੰਜਾਬ ਦੇ ਹਾਲਾਤ ਫਿਰ ਖਰਾਬ ਹੋਣੇ ਹੀ ਨੇ